ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਤੇ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਫੈਸਲਾ ਆਇਆ ਕਿ ਅੱਜ ਤੋਂ ਬਾਅਦ Nishan Sahib ਦਾ ਜਿਹੜਾ ਰੰਗ ਹੈ ਉਹ ਨਿਰਧਾਰਤ ਹੈ, ਸੁਰਮਈ ਜਾਂ ਬਸੰਤੀ। ਇਸ ਦੇ ਉੱਤੇ ਬਹੁਤ ਲੋਕਾਂ ਨੇ ਮੁੱਦਾ ਬਣਾਇਆ ਹੋਇਆ।
ਜੀ।
ਸਵਾਲ ਇਹ ਹੈ ਕਿ ਜੇ ਇਹ ਪੰਥ ਪ੍ਰਵਾਨਿਤ ਮਰਿਆਦਾ ਵਿੱਚ ਲਿਖਿਆ ਗਿਆ, ਫਿਰ ਕੇਸਰੀ ਇਹ ਕਦੋਂ ਹੋ ਗਿਆ ਸੀ?
ਸਿੱਖ ਕੌਮ ਦੇ ਵਿੱਚ ਕੋਈ ਵੀ ਗੱਲ ਹੋਵੇ, ਉਹਨੂੰ ਬਿਨਾਂ ਮਤਲਬ ਦੇ ਮੁੱਦਾ ਬਣਾਇਆ ਜਾਂਦਾ ਹੈ, ਔਰ ਮੈਂ ਹੈਰਾਨ ਆ ਕਿ ਇਹ ਮੁੱਦੇ ਕਿਉਂ ਬਣਦੇ ਨੇ। ਜਦੋਂ ਸਿੱਖ ਰਹਿਤ ਮਰਿਆਦਾ ਪੜ੍ਹੀਏ ਤੇ ਉਹਦੇ ਵਿੱਚ ਸਪਸ਼ਟ ਲਿਖਿਆ ਹੈ ਕਿ ਬਸੰਤੀ ਔਰ ਜਿਹੜਾ ਸੁਰਮਈ ਹੈ, ਇਹ ਖਾਲਸੇ ਦੇ ਰੰਗ ਹੈ, ਤੇ ਇਸ ਲਈ ਇਹਦੇ ਵਿੱਚ ਕੋਈ ਵਿਵਾਦ ਵਾਲੀ ਗੱਲ ਹੀ ਨਹੀਂ ਹੈ। ਮੈਂ ਸਮਝਦੀ ਹਾਂ ਇਹ ਬਹੁਤ ਵਧੀਆ ਗੱਲ ਹੈਗੀ ਹੈ। ਸਾਨੂੰ ਆਪਣੀਆਂ ਜੜ੍ਹਾਂ ਨਾਲੋਂ ਨਹੀਂ ਟੁੱਟਣਾ ਚਾਹੀਦਾ ਕਿ ਜਿਹੜੀ ਜਨਰੇਸ਼ਨ ਨੇ ਦੇਖਿਆ ਹੀ ਕੇਸਰੀ ਰੰਗ ਹੈ, ਉਹਨਾਂ ਨੂੰ ਹੈਰਾਨੀ ਹੋਏਗੀ ਕਿ ਸਾਡਾ ਰੰਗ ਇਹ ਨਹੀਂ ਹੈ। ਪਰ ਇਸ ਲਈ ਮੈਂ ਸਮਝਦੀ ਹਾਂ ਕਿ ਇਹ ਬਹੁਤ ਵਧੀਆ ਫੈਸਲਾ ਹੋਇਆ ਔਰ ਇਹਦੇ ਤੇ ਕੋਈ ਵਿਵਾਦ ਹੋਣਾ ਵੀ ਨਹੀਂ ਚਾਹੀਦਾ, ਕਿਉਂਕਿ ਇਹ ਸਾਡੀ ਰਹਿਤ ਮਰਿਆਦਾ ਵਿੱਚ ਲਿਖਿਆ ਹੋਇਆ। ਅਕਾਲ ਤਖਤ ਸਾਹਿਬ ਤੋਂ ਜਦੋਂ ਮਰਿਆਦਾ ਪ੍ਰਵਾਨ ਹੋ ਕੇ ਤੇ ਅਨਾਉਂਸ ਹੋ ਗਈ, ਤੇ ਉਸ ਤੋਂ ਬਾਅਦ ਸਿੱਖਾਂ ਦੇ ਵਿੱਚ ਕੋਈ ਇਹੋ ਜਿਹਾ ਜ਼ਬਰਦਸਤੀ ਵਾਲਾ ਜਾਂ ਥਾਣੇਦਾਰੀ ਵਾਲਾ ਸਿਸਟਮ ਨਹੀਂ ਹੈ।
ਜੀ ਜੀ
ਜਿਹੜਾ ਅਕਾਲ ਤਖਤ ਸਾਹਿਬ ਨੂੰ ਸੁਪਰੀਮ ਮੰਨਦਾ ਹੈ, ਉਹਨੂੰ ਆਪਣੇ ਆਪ ਇਹ ਮਰਿਆਦਾ ਅਪਣਾ ਲੈਣੀ ਚਾਹੀਦੀ ਹੈ।
ਜਿਹੜਾ ਇਹ ਫੈਸਲਾ Nishan Sahib ਸੰਬੰਧੀ ਵੀ ਹੋਇਆ, ਹੁਣ ਜਿਵੇਂ ਅਕਾਲ ਤਖਤ ਸਾਹਿਬ ਜਾਂ ਸ੍ਰੀ ਦਰਬਾਰ ਸਾਹਿਬ ਵਿਖੇ ਜੋ ਦੋ Nishan Sahib ਝੂਲਦੇ ਨੇ, ਹੁਣ ਇਹ ਮੰਨਿਆ ਜਾਏਗਾ ਕਿ ਬਹੁਤ ਛੇਤੀ ਇਹ ਰੰਗ ਬਦਲਣਗੇ ਜੀ?
ਜੀ ਬਿਲਕੁਲ, ਇਹਨਾਂ ਨੂੰ ਬਸੰਤੀ ਹੋਣਾ ਚਾਹੀਦਾ।
ਹਾਂਜੀ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Punjabi lok channel ਤੋਂ Harpal Singh Sunam ਬੋਲ ਰਿਹਾ ਸੀ ਜੀ।
ਜੀ
ਜੀ ਭੈਣ ਜੀ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਤੇ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਫੈਸਲਾ ਆਇਆ ਕਿ ਅੱਜ ਤੋਂ ਬਾਅਦ Nishan Sahib ਦਾ ਜਿਹੜਾ ਰੰਗ ਹੈ ਉਹ ਨਿਰਧਾਰਤ ਹੈ, ਸੁਰਮਈ ਜਾਂ ਬਸੰਤੀ। ਇਸ ਦੇ ਉੱਤੇ ਬਹੁਤ ਲੋਕਾਂ ਨੇ ਮੁੱਦਾ ਬਣਾਇਆ ਹੋਇਆ।
ਜੀ।
ਸਵਾਲ ਇਹ ਹੈ ਕਿ ਜੇ ਇਹ ਪੰਥ ਪ੍ਰਵਾਨਿਤ ਮਰਿਆਦਾ ਵਿੱਚ ਲਿਖਿਆ ਗਿਆ, ਫਿਰ ਕੇਸਰੀ ਇਹ ਕਦੋਂ ਹੋ ਗਿਆ ਸੀ?
ਇਸ ਤਰ੍ਹਾਂ ਕਿ ਸਿੱਖ ਕੌਮ ਦੇ ਵਿੱਚ ਕੋਈ ਵੀ ਗੱਲ ਹੋਵੇ, ਉਹਨੂੰ ਬਿਨਾਂ ਮਤਲਬ ਦੇ ਮੁੱਦਾ ਬਣਾਇਆ ਜਾਂਦਾ ਹੈ, ਔਰ ਮੈਂ ਹੈਰਾਨ ਆ ਕਿ ਇਹ ਮੁੱਦੇ ਕਿਉਂ ਬਣਦੇ ਨੇ। ਜਦੋਂ ਸਿੱਖ ਰਹਿਤ ਮਰਿਆਦਾ ਪੜ੍ਹੀਏ ਤੇ ਉਹਦੇ ਵਿੱਚ ਸਪਸ਼ਟ ਲਿਖਿਆ ਹੈ ਕਿ ਬਸੰਤੀ ਔਰ ਜਿਹੜਾ ਸੁਰਮਈ ਹੈ, ਇਹ ਖਾਲਸੇ ਦੇ ਰੰਗ ਹੈ, ਤੇ ਇਸ ਲਈ ਇਹਦੇ ਵਿੱਚ ਕੋਈ ਵਿਵਾਦ ਵਾਲੀ ਗੱਲ ਹੀ ਨਹੀਂ ਹੈ।
ਜੀ
ਪਰ ਇਹ ਇਹ ਸਵਾਲ ਚੰਗਾ ਹੈ ਕਿ ਇਹ ਜਿਹੜਾ ਹੈਗਾ ਕੇਸਰੀ ਕਦੋਂ ਹੋ ਗਿਆ। ਇਹਦੇ ਵਾਸਤੇ ਮੈਂ ਤੁਹਾਨੂੰ ਕੁਝ ਜੋ ਅੰਦਾਜ਼ਨ ਮੈਂ ਆਪਣਾ ਦੇ ਰਹੀ ਹਾਂ ਅੰਦਾਜ਼ਾ, ਮੈਂ ਇਹ ਨਹੀਂ ਕਹਿ ਰਹੀ ਜੋ ਮੈਂ ਕਹਿ ਰਹੀ ਹਾਂ ਉਹੀ ਸਹੀ ਹੈ, ਪਰ ਜੋ ਮੈਂ ਦੇਖਿਆ ਹੈ ਕਿ ਪਹਿਲੇ ਇਹ ਰੰਗ ਬਸੰਤੀ ਸੀ, ਪਰ ਕਿਉਂਕਿ ਬਸੰਤੀ ਰੰਗ ਹਮੇਸ਼ਾ ਕੱਚਾ ਹੁੰਦਾ ਸੀ, ਜਿਸ ਤਰ੍ਹਾਂ ਸਰੋਪੇ ਵੀ ਦਿੱਤੇ ਜਾਂਦੇ ਸੀ ਦਰਬਾਰ ਸਾਹਿਬ ਤੋਂ ਬਸੰਤੀ ਰੰਗ ਦੇ ਦਿੱਤੇ ਜਾਂਦੇ ਸੀ ਔਰ ਉਹ ਰੰਗ ਕੱਚਾ ਹੁੰਦਾ ਸੀ, ਕਈ ਵਾਰ ਪਸੀਨੇ ਦੇ ਨਾਲ ਉਹ ਕੱਪੜਿਆਂ ਤੇ ਲੱਗ ਜਾਂਦਾ ਹੈ ਜਾਂ ਧੋਣ ਲੱਗਿਆ ਰੰਗ ਨਿਕਲਦਾ ਸੀ।
ਜੀ
ਇਸ ਲਈ ਉਹ ਰੰਗ ਦੀ ਪਕਿਆਈ ਵਾਸਤੇ ਉਹਦਾ ਥੋੜ੍ਹਾ ਥੋੜ੍ਹਾ ਰੰਗ ਬਦਲਣਾ ਸ਼ੁਰੂ ਹੋਇਆ। ਫਿਰ ਕਿਸ ਵੇਲੇ ਇਹ ਥੋੜ੍ਹਾ ਕੇਸਰੀ ਇੰਟਰੋਡਿਊਸ ਹੋ ਗਿਆ ਇਹ ਪਤਾ ਹੀ ਨਹੀਂ ਲੱਗਾ, ਮਤਲਬ ਗ੍ਰੈਜੂਅਲੀ ਜਿਸ ਤਰ੍ਹਾਂ ਹੈਗਾ ਨਾ ਇਹ ਇੰਟਰੋਡਿਊਸ ਹੋ ਗਿਆ। ਤੇ ਅੱਜ ਵੀ ਜਦੋਂ ਅਸੀਂ ਦਰਬਾਰ ਸਾਹਿਬ ਤੋਂ ਸਰੋਪਾ ਲੈਂਦੇ ਹਾਂ ਤੇ ਅਸੀਂ ਪਹਿਲੇ ਇਹ ਦੇਖਦੇ ਹਾਂ ਇਹ ਰੰਗ ਦੀ ਪਕਿਆਈ ਕਿੰਨੀ ਹੈ, ਕਿਉਂਕਿ ਜਦੋਂ ਸਰੋਪਾ ਸ਼ਰਧਾ ਦੇ ਨਾਲ ਸੰਗਤ ਆਪਣੇ ਘਰ ਲੈ ਕੇ ਜਾਂਦੀ ਹੈ, ਜੇ ਵਰਤੋਂ ਵਿੱਚ ਲੈ ਕੇ ਆਉਂਦੇ ਨੇ ਤੇ ਧੋਣ ਦੇ ਵਿੱਚ ਰੰਗ ਨਿਕਲਦਾ ਹੈਗਾ ਤੇ ਫਿਰ ਉਸ ਦੀ ਕੰਪਲੇਂਟ ਹੁੰਦੀ ਹੈ। ਸੋ ਇਹ ਰੰਗ ਦੀ ਪਕਿਆਈ ਦੇ ਚੱਕਰ ਦੇ ਵਿੱਚ ਮੈਨੂੰ ਲੱਗਦਾ ਇਹ ਬਦਲਦਾ ਗਿਆ।
ਜੀ
ਪਰ ਜਿਹੜਾ ਕੇਸਰੀ ਹੈ ਉਹ ਖਾਲਸਾਈ ਰੰਗ ਨਹੀਂ ਹੈ, ਇਹ ਰਾਜਪੂਤ ਟ੍ਰੈਡੀਸ਼ਨ ਦਾ ਕਲਰ ਹੈਗਾ। ਸੋ ਇਸ ਲਈ ਅੱਜ ਹੁਣ ਜਿਹੜਾ ਦੁਬਾਰਾ ਇਹਦੇ ਉੱਪਰ ਵਿਚਾਰ ਹੋਈ ਹੈ, ਦੁਬਾਰਾ ਯਾਦ ਕਰਵਾਇਆ ਗਿਆ ਕਿ ਸਾਡੀ ਮਰਿਆਦਾ ਵਿੱਚ ਕੀ ਲਿਖਿਆ ਹੈ, ਮੈਂ ਸਮਝਦੀ ਹਾਂ ਇਹ ਬਹੁਤ ਵਧੀਆ ਗੱਲ ਹੈਗੀ ਹੈ। ਸਾਨੂੰ ਆਪਣੀਆਂ ਜੜ੍ਹਾਂ ਨਾਲੋਂ ਨਹੀਂ ਟੁੱਟਣਾ ਚਾਹੀਦਾ ਕਿ ਜਿਹੜੀ ਜਨਰੇਸ਼ਨ ਨੇ ਦੇਖਿਆ ਹੀ ਕੇਸਰੀ ਰੰਗ ਹੈ ਉਹਨਾਂ ਨੂੰ ਹੈਰਾਨੀ ਹੋਏਗੀ ਕਿ ਸਾਡਾ ਰੰਗ ਇਹ ਨਹੀਂ ਹੈ। ਪਰ ਇਸ ਲਈ ਮੈਂ ਸਮਝਦੀ ਹਾਂ ਕਿ ਇਹ ਬਹੁਤ ਵਧੀਆ ਫੈਸਲਾ ਹੋਇਆ ਔਰ ਇਹਦੇ ਤੇ ਕੋਈ ਵਿਵਾਦ ਹੋਣਾ ਵੀ ਨਹੀਂ ਚਾਹੀਦਾ, ਕਿਉਂਕਿ ਇਹ ਸਾਡੀ ਰਹਿਤ ਮਰਿਆਦਾ ਵਿੱਚ ਲਿਖਿਆ ਹੋਇਆ ਹੈ।
ਜਿੱਥੇ ਸਿੱਖ ਰਹਿਤ ਮਰਿਆਦਾ ਦਾ ਇੱਕ ਬਹੁਤ ਵਧੀਆ ਪਾਰਟ ਹੈ ਉਸ ਨੂੰ ਮੰਨਿਆ ਗਿਆ ਅਕਾਲ ਤਖਤ ਸਾਹਿਬ ਵੱਲੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਹੁਣ ਉਮੀਦ ਕੀਤੀ ਜਾ ਸਕਦੀ ਹੈ, ਸੰਗਤ ਇਹ ਕਹਿੰਦੀ ਹੈ ਕਿ ਇਸ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਜੋ ਪੰਥ ਪ੍ਰਵਾਨਿਤ ਮਰਿਆਦਾ ਉਹ ਵੀ ਸਾਰੇ ਪੰਥ ਦੇ ਉੱਤੇ ਲਾਗੂ ਕੀਤੀ ਜਾਵੇ, ਉਸ ਪ੍ਰਤੀ ਵੀ ਫੁਰਮਾਨ ਜਾਰੀ ਕੀਤਾ ਜਾਵੇ ਕਿ ਜਿਹੜੇ ਡੇਰੇ ਜਾਂ ਹੋਰ ਜਿਸ ਤਰ੍ਹਾਂ ਦੇ ਵੀ ਸਥਾਨ ਹੈਗੇ ਆ ਉੱਥੇ ਵੀ ਪੰਥ ਪ੍ਰਵਾਨਿਤ ਮਰਿਆਦਾ ਲਾਗੂ ਕੀਤੀ ਜਾਵੇ।
ਜਿਹੜਾ ਅਕਾਲ ਤਖਤ ਸਾਹਿਬ ਤੋਂ ਜਦੋਂ ਮਰਿਆਦਾ ਪ੍ਰਵਾਨ ਹੋ ਕੇ ਤੇ ਅਨਾਉਂਸ ਹੋ ਗਈ ਤੇ ਉਸ ਤੋਂ ਬਾਅਦ ਸਿੱਖਾਂ ਦੇ ਵਿੱਚ ਕੋਈ ਇਹੋ ਜਿਹਾ ਜ਼ਬਰਦਸਤੀ ਵਾਲਾ ਜਾਂ ਥਾਣੇਦਾਰੀ ਵਾਲਾ ਸਿਸਟਮ ਨਹੀਂ ਹੈ।
ਜੀ ਜੀ
ਜਿਹੜਾ ਅਕਾਲ ਤਖਤ ਸਾਹਿਬ ਨੂੰ ਸੁਪਰੀਮ ਮੰਨਦਾ ਹੈ ਉਹਨੂੰ ਆਪਣੇ ਆਪ ਇਹ ਮਰਿਆਦਾ ਅਪਣਾ ਲੈਣੀ ਚਾਹੀਦੀ ਹੈ। ਪਰ ਅਸੀਂ ਇਸ ਗੱਲ ਨੂੰ ਵੀ ਨਹੀਂ ਨਜ਼ਰਅੰਦਾਜ਼ ਕਰ ਸਕਦੇ ਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਅਨਾਉਂਸ ਕੀਤਾ ਹੈ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਿ ਕੌਮੀ ਤੌਰ ਦੇ ਉੱਪਰ ਇਹ ਮਰਿਆਦਾ ਜਿਹੜੀ ਹੈ ਉਹ ਅੱਜ ਤੋਂ ਸਿੱਖ ਰਹਿਤ ਮਰਿਆਦਾ ਕਰਕੇ ਜਾਣੀ ਜਾਏਗੀ, ਤਾਂ ਉਸ ਵਕਤ ਸਥਾਨਕ ਕਈ ਅਜਿਹੇ ਸਥਾਨ ਹਨ ਜਿਨ੍ਹਾਂ ਦੀਆਂ ਪੁਰਾਣੀਆਂ ਕੋਈ ਮਰਿਆਦਾਵਾਂ ਚੱਲਦੀਆਂ ਹਨ ਤੇ ਉਹਨਾਂ ਨੂੰ ਨਹੀਂ ਛੇੜਿਆ ਗਿਆ।
ਜੀ
ਜਿਸ ਤਰ੍ਹਾਂ ਨਿਹੰਗ ਸਿੰਘ ਨਿਹੰਗ ਸਿੰਘਾਂ ਦੀ ਆਪਣੀ ਮਰਿਆਦਾ ਹੈ, ਉਹਨਾਂ ਨੂੰ ਨਹੀਂ ਛੇੜਿਆ ਗਿਆ।
ਜੀ
ਪਰ ਜਦੋਂ ਅਕਾਲ ਤਖਤ ਸਾਹਿਬ ਤੇ ਨਿਹੰਗ ਸਿੰਘ ਵੀ ਆਉਣਗੇ ਉਹਨਾਂ ਉੱਪਰ ਇਹੀ ਮਰਿਆਦਾ ਲਾਗੂ ਹੋਏਗੀ ਜੋ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਹੈ।
ਜੀ।
ਸੋ ਜੇ ਜੇ ਇੰਜ ਕਹਿ ਲਈਏ ਕਿ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਮਰਿਆਦਾ ਜਿਹੜੀ ਹੈ ਉਹ ਜਿਵੇਂ ਕਹਿੰਦੇ ਨਾ ਮਿਨੀਮਮ ਕਾਮਨ ਪ੍ਰੋਗਰਾਮ ਹੈ ਜਿਹਦੇ ਉੱਪਰ ਸਾਰਿਆਂ ਦੀ ਸਹਿਮਤੀ ਹੈ।
ਇਹ
ਬਾਕੀ ਜਿੰਨੀ ਮਰਿਆਦਾ ਇਸ ਉੱਪਰ ਵਾਧੂ ਹੋਰ ਚੀਜ਼ਾਂ ਹਨ ਜਿਨ੍ਹਾਂ ਨੂੰ ਮਰਿਆਦਾ ਵਿੱਚ ਸ਼ਾਮਲ ਕੀਤਾ ਗਿਆ, ਪਰ ਜਿਹੜੀ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਮਰਿਆਦਾ ਹੈ ਉਹ ਤਾਂ ਹਰ ਕੋਈ ਮੰਨਦਾ, ਉਨੀ ਤਾਂ ਹਰ ਕੋਈ ਮੰਨ ਰਿਹਾ।
ਜੀ ਜੇ ਹੁਣ ਜਿਹੜਾ ਇਹ ਫੈਸਲਾ Nishan Sahib ਸੰਬੰਧੀ ਵੀ ਹੋਇਆ, ਹੁਣ ਜਿਵੇਂ ਅਕਾਲ ਤਖਤ ਸਾਹਿਬ ਜਾਂ ਸ੍ਰੀ ਦਰਬਾਰ ਸਾਹਿਬ ਵਿਖੇ ਜੋ ਦੋ Nishan Sahib ਝੂਲਦੇ ਨੇ, ਹੁਣ ਇਹ ਮੰਨਿਆ ਜਾਏਗਾ ਕਿ ਬਹੁਤ ਛੇਤੀ ਇਹ ਰੰਗ ਬਦਲਣਗੇ ਜੀ?
ਜੀ ਬਿਲਕੁਲ, ਇਹਨਾਂ ਨੂੰ ਬਸੰਤੀ ਹੋਣਾ ਚਾਹੀਦਾ।
ਓਕੇ, ਬਹੁਤ ਧੰਨਵਾਦ ਜੀ। ਜੀ ਤੁਹਾਡਾ ਬਹੁਤ ਧੰਨਵਾਦ ਭੈਣ ਜੀ, ਤੁਸੀਂ Punjabi lok channel ਲਈ ਸਮਾਂ ਕੱਢਿਆ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।